हां जी सत श्री अकाल दर्शकों ਤੁਸੀਂ ਦੇਖ ਰਹੇ ਹੋ YouTube ਚੈਨਲ Only Truth News 028 ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਇਹ ਸੰਗਰੂਰ ਦੀਆਂ ਹਨ ਤੁਸੀਂ ਦੇਖ ਰਹੇ ਹੋ ਸੰਗਰੂਰ ਤੋਂ ਬਹੁਜ ਸਮਾਜ પાર્ટી ਦੇ ਉਮੀਦਵਾਰ ਡਾਕਟਰ ਮੱਖਣ ਸਿੰਘ ਜੀ ਸਾਬਕਾ ਡਿਪਟੀ ਡਾਇਰੈਕਟਰ ਹੈਲਥ ਵਿਭਾਗ ਪੰਜਾਬ ਆਪਣੇ ਸਹਿਕਰੇ ਵਰਕਰਾਂ ਤੇ ਸਮਰਥਕਾਂ ਦੇ ਨਾਲ ਆਉਂਦੇ ਵਿਖਾਈ ਦੇ ਰਹੇ ਹਨ ਓ ਮੋਦਲ ਸਮਾਜ ਪਾਰਟੀ ਦੇ ਉਮੀਦਵਾਰ ਤਰਫੋਂ ਆਪਣਾ ਨੋਮੀਨੇਸ਼ਨ ਦਾਖਲ ਕਰਨ ਲਈ ਡੀਸੀ ਆਫਿਸ ਸੰਗਰੂਰ ਪਹੁੰਚੇ ਨੋਮੀਨੇਸ਼ਨ ਦਾਖਲ ਕਰਨ ਤੋਂ ਬਾਅਦ ਅਸੀਂ ਜੋ ਉਹਨਾਂ ਨਾਲ ਗੱਲਬਾਤ ਕੀਤੀ ਸੋ ਸੁਣਦੇ ਹਾਂ ਉਹਨਾਂ ਨੇ ਕੀ ਕਿਹਾ ਕਾਗਜ਼ ਦਾਖਲ ਕੀਤੇ ਆ ਮੇਰੇ ਮੋਦਲ ਸਮਾਜ ਪਾਰਟੀ ਦੇ ਸਕੱਤਰ ਵੀ ਗਿਣਤੀ ਵਿੱਚ ਸਾਥੀ ਆਏ ਸਾਡੀ ਮੇਰੀ ਸੁਵੇਰੀ ਟੀਮ ਆਈ ਹੈਗੀ ਸੁਵੇਰੇ साढ़े जनरल सिकार चमकौर सिंह बीर आए हैं सूबे के सिक दर्शन सिंह जलूर साबे सूबा कमेटी मैंबर मास्टर अमरजीत सिंह जी साढ़े तिना जिले के प्रधान सरदार सबजीत खेड़ी सरदार अमरीक कैंथ श्री शमसाद अंसारी जी तो नौ हल्क प्रधान साढ़े जो है उन्होंने मेरा साथ असी पहल सब तो पाँल मैजूर होटल जो धूरी रोड के उठे हुए ਉਥੇ ਕਰਾਈ ਕੀਤੀ ਉਦੋਂ ਵਾਜਰਾ ਹੈਗਾ ਪ੍ਰਸ਼ਾਸਨ ਦੇ ਰੂਪ ਦੇ ਵਿੱਚ ਅਸੀਂ ਡੀਸੀ ਸਾਡੇ ਦਫ਼ਤਰ ਵਿੱਚ ਆ ਕੇ ਜਿਹੜਾ ਹੈਗਾ ਸਫਲਤਾਪੂਰਵਕ ਨਾਮਵਾਰਗੀ ਕਾਜ ਦਖਲ ਕੀ ਕਰ ਦਿੱਤੇ ਨੇ ਉਸ ਤੋਂ ਬਾਅਦ ਅਸੀਂ ਸਾਰੇ ਸ਼ਹਿਰ ਦਾ ਆਉਣ ਲਾ ਰਹੇ ਹਾਂ ਜੀ ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਬੈਜਨ ਸਵਾਜ ਪਾਰਟੀ ਕੱਲੇ ਪੰਜਾਬ ਕਿ ਨਹੀਂ ਪੂਰੇ ਭਾਰਤ ਵਿੱਚ ਆਪਣੇ ਬਲਵਿੱਤੇ ਦੇ ਉੱਤੇ ਜਿਹੜਾ ਇਥੋਂ ਦਾ ਮੰੰਬੂਵਾਦੀ ਸਿਸਟਮ ਹੈ ਜਿਹੜਾ ਇਥੋਂ ਦਾ ਸਰਮਾਇਦਾਰੀ ਨਿਜ਼ਾਮ ਹੈ ਉਦੇ ਖਿਲਾਫ ਜਿਹੜੀ ਚੋਣਾਂ ਲੜੀ ਹੈ ਤੇ ਜਿਹੜੀ ਸੰਗਰੂਰ ਲੋਕ ਸਭਾ ਸੀਟ ਹੈ ਇਹ ਬੜੀ ਹੌਟ ਸੂਟ ਹੈਗੀ ਇੱਥੇ ਜਿੰਨੇ ਵੀ ਕੈਂਡੀਡੇਟ ਮੇਰੇ ਖਿਲਾਫ ਖੜੇ ਹੋਏ ਉਹ ਸਾਰੇ ਰਜਵਾਣਾ ਸ਼ਾਇਦ ਇਹਨਾਂ ਦਾ ਸੰਬੰਧਿਤ ਰੱਖਦੇ ਆ ਤੇ ਮੈਂ ਇੱਕ ਗਰੀਬਾਂ ਦੇ ਘਰਾਣੇ ਤੋਂ ਪੈਦਾ ਹੋਇਆ ਜਿਹੜਾ ਦਲ ਸਮਾਜ ਦਾ ਮੁੰਡਾ ਇਹਨਾਂ ਸਾਰੇ ਰਜਵਾੜਿਆਂ ਨੂੰ ਜਿਹੜਾ ਹੈਗਾ ਧੂੜ ਚ ਚੁਟਾ ਕੇ ਪਾ ਦਾਂਗੇ ਇਹਨਾਂ ਨੂੰ ਸਾਰਿਆਂ ਨੂੰ ਪੜਨੇ ਪਾ ਦਾਂਗੇ ਤੇ ਇਹ ਜਿਹੜਾ ਸੰਗਰੂਰ ਤੋਂ ਵਾਜਨ ਸਮਾਜ ਪਾਰਟੀ ਜਿਹੜੀ ਜਿੱਤ ਹੈ ਉਹ ਪੱਕੀ ਹੈਗੀ ਦਾ ਸਰ ਕੀ ਦਾ ਮੁਕਾਬਲਾ ਕਿਹਦੇ ਨਾਲ ਮੰਨਦੇ ਤੁਸੀਂ ਨਹੀਂ ਨਹੀਂ ਸਭਾ ਮੁਕਾਬਲਾ ਤਾਂ ਜਿਹੜਾ ਹੈਗਾ ਹਾਥੀ ਸਾਰੇ ਅੱਗੇ ਜਾ ਰਹੇ ਲੋਕ ਸਾਰੇ ਸੰਰੂਪ ਦੇ ਉਤੇ ਤੇ ਕਿਉਂਕਿ ਖੈਰ ਨੂੰ ਕੋਈ ਪਸੰਦ ਨਹੀਂ ਕਰ ਰਿਹਾ ਬਾਹਰੋਂ ਆਏ ਨੇਗੇ ਸਿਮਰਨਜੀਤ ਜਿਹੜਾ ਨਾ ਰਿਹਾ ਹੈਗਾ ਉਹ ਸੰਵਿਧਾਨ ਦੇ ਵਿੱਚ ਵਿਸ਼ਵਾਸ ਨਹੀਂ ਲੱਗਦੇ ਹੈਗੇ ਜਿਹੜਾ ਆਪ ਦੇ ਵਿੱਚ ਉਹਨਾਂ ਨੂੰ ਕੋਈ ਬਲੰਤੀ ਨਹੀਂ ਲੱਭਿਆ ਹੈਗਾ ਤੇ ਭਾਜਪਾ ਵਾਲਿਆਂ ਨੂੰ ਪਿੰਡਾਂ ਦੇ ਨਹੀਂ ਬਣਦੇ ਤੇ ਉਹਨਾਂ ਦੇ ਕੱਲ بڑا ਲੋਟ ਕੈਂਡੀਡੇਟ ਉਹਨਾਂ ਨੂੰ ਲੱਭਿਆ ਹੈਗਾ ਇਸ ਕਰਕੇ ਜਿਹੜਾ ਹੈਗਾ ਮੁਕਾਬਲਾ ਸਭਾ ਹੈਗਾ ਇਸ ਤੋਂ ਅੱਗੇ ਜਾ ਰਿਹਾ ਕਿਸੇ ਦਾ ਮੁਕਾਬਲਾ ਨਹੀਂ ਹੈਗਾ ਹਾਥੀ ਅੱਗੇ ਜਾ ਰਿਹਾ ਕੀ ਕੀ ਮੁੱਦੇ ਰਹਿਣਗੇ ਆਪਣਾ ਹਾਂਜੀ ਕੀ ਕੀ ਮੁੱਦੇ ਰਹਿਣਗੇ ਸਾਨੂੰ ਸ਼ਹਿਰ ਦੇ ਮੁੱਦੇ ਸ਼ਹਿਰ ਦੇ ਲੋਕਲ ਮੁੱਦੇ ਜਿਹੜਾ ਜਾ ਸੰਗਰੂਰ ਜਿਲ੍ਹਾ ਹੈਗਾ এডਿਕੇਸ਼ਨ ਪੱਖੋਂ ਬਹੁਤ ਖਾਸ ਕਰਕੇ ਜੁਗੀਆਂ ਕੁੜੀਆਂ ਦੀ ਪੜਾਈ ਵੱਲ ਬਹੁਤ ਪਛੜਿਆ ਹੋਇਆ ਹੈਗਾ ਕੋਈ ਇੱਥੇ ਵੱਡੀ ਇੰਡਸਟਰੀ ਨਹੀਂ ਹੈਗੀ ਮਨ ਲੋਕ ਸਭਾ ਜਿੱਤ ਕੇ ਇੱਕ ਕੁੜੀਆਂ ਦੀ এডਿਕੇਸ਼ਨ ਵਾਸਤੇ ਤੇ ਵੱਡੀ ਇੰਡਸਟਰੀ ਵਾਸਤੇ ਜਿਹੜਾ ਹੈਗਾ ਇੱਥੇ ਆਪਣਾ ਪ੍ਰਬੰਧ ਕਰਨਾ ਠੀਕ ਹੋਰ ਵੀ